ਜਿਹੜਾ ਆਪਣੇ ਧਰਮ ਦੇ ਵਿੱਚ ਪੱਕਾ ਕੋਈ ਵੀ ਆ, ਉਹ ਕਿਸੇ ਦੂਸਰੇ ਧਰਮ ਵਾਲਿਆਂ ਨੂੰ ਨਹੀਂ ਮਾੜਾ ਕਹਿੰਦਾ। ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਇਹੋ ਜਿਹੇ ਬਿਆਨ ਦੇ ਦੇ ਕੇ। ਅਸੀਂ ਕਿਸੇ ਨੂੰ ਮਾੜਾ ਕਿਹਾ? ਤੇ ਉਹਨਾਂ ਨੇ ਜਦੋਂ ਸਜ਼ਾਵਾਂ ਭੁਗਤ ਲਈਆਂ, ਫਿਰ ਉਹਨਾਂ ਨੂੰ ਛੱਡਣ ਦਾ ਹੱਕ ਬਣਦਾ ਵਾ। ਫਿਰ ਸਿੱਖਾਂ ਨਾਲ ਦੂਹਰੇ ਮਾਪਦੰਡ ਕਿਉਂ ਕਰਾਏ ਜਾਂਦੇ? ਕਦੇ ਸਾਨੂੰ ਵੀ ਕਸਾਈ ਦੱਸਦੇ ਨੇ, ਕਸਾਈ ਬਣਾ ਤਾਂ ਅਸੀਂ ਬਹੁਤ ਕੁਛ ਹਾਂ, ਕਸਾਈ ਵੀ ਹਾਂ, ਬਹੁਤ ਕੁਛ ਹਾਂ। ਜਿਹੜਾ ਕੋਈ ਖਾਲਸੇ ਪੰਥ ਨਾਲ ਅੜੂਗਾ, ਝੜੂਗਾ। ਜਿਹੜੇ ਇਹੋ ਜਿਹੇ ਅੱਤਵਾਦੀ ਨੇ ਸ਼ਿਵ ਸੈਨਾ ਵਾਲੇ, ਇਹ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਹੋਰ ਕੋਈ ਨਹੀਂ ਕਰਦਾ ਹੈ। ਜੇ ਕੋਈ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ, ਉਹਨੂੰ ਘੱਟ ਤੋਂ ਘੱਟ ਉਮਰ ਕੈਦ, ਫਾਂਸੀ ਦਾ ਸਜ਼ਾ। ਧੱਕਾ ਕੀ ਕਰਿਆ ਜਾ ਰਿਹਾ, ਹਰੇਕ ਗੱਲ ਧੱਕਾ ਕਰਿਆ ਜਾ ਰਿਹਾ। ਮੈਂ ਤਾਂ ਸਰਕਾਰ ਨੂੰ ਇਹ ਚੰਗਾ ਕਹਿਣਾ ਵੀ ਸਾਨੂੰ ਜਮੇ ਹੀ ਇੱਥੋਂ ਬਾਹਰੇ ਕੱਢ ਦਿਓ, ਸਾਨੂੰ ਜਮੇ ਹੀ ਬਾਹਰੇ ਕਰ ਦਿਓ, ਅਲੱਗ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ 25 ਜਨਵਰੀ ਹੈ ਔਰ ਗੁਰੂ ਕੀ ਲਾਡਲੀਆਂ ਫੌਜਾਂ ਵੱਲੋਂ ਲਗਾਤਾਰ ਇੱਥੇ ਜਿਹੜੇ ਪੱਕੇ ਤੰਬੂ ਲਾ ਕੇ ਡੇਰਾ ਲਾ ਲਿਆ ਗਿਆ ਹੈ। ਜਿਵੇਂ ਕਿ ਬਾਬਾ ਰਾਜਾ ਰਾਜ ਸਿੰਘ ਜੀ ਸਿੰਘੂ ਬਾਰਡਰ ਤੇ ਵੀ ਪੱਕੇ ਡੇਰੇ ਲਾਏ ਹੋਏ ਸਨ ਔਰ ਮੋਰਚਾ ਫਤਿਹ ਕਰਕੇ ਉੱਥੋਂ ਪੰਜਾਬ ਵਾਪਸ ਆਏ, ਜੀਰਾ ਫੈਕਟਰੀ ਮੋਰਚਾ ਫਤਿਹ ਕਰਕੇ ਵਾਪਸ ਆਏ। ਇਸੇ ਤਰ੍ਹਾਂ ਇੱਥੇ ਚੰਡੀਗੜ੍ਹ ਦੇ ਬਾਰਡਰ ਤੇ ਪੱਕੇ ਤੰਬੂ ਲਾਏ ਨੇ ਔਰ ਇੱਥੇ ਗੁਰੂ ਕੀ ਸੰਗਤਾਂ ਵੱਲੋਂ ਲੰਗਰ ਵੀ ਪਕਾਏ ਜਾ ਰਹੇ ਨੇ ਔਰ ਥਾਂ ਪਰ ਥਾਂ ਉਹਨਾਂ ਦਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪੁਰਜ਼ੋਰ ਅਪੀਲ ਵੀ ਕੀਤੀ ਜਾ ਰਹੀ ਹੈ। ਔਰ ਅੱਜ ਗੱਲਬਾਤ ਕਰਦੇ ਆ, ਬਾਬਾ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਉਹ ਇੱਥੇ ਆਪਾਂ ਜਿਹੜੇ ਪੱਕੇ ਮੋਰਚੇ ਤੁਸੀਂ ਲਾਏ ਹੋਏ ਨੇ, ਪਰ ਕੁਝ ਹਿੰਦੂ ਜਥੇਬੰਦੀਆਂ ਦੇ ਆਗੂ ਕੱਲ੍ਹ ਬਿਆਨ ਆਏ ਕਿ ਇਹ ਕਸਾਈ ਲੋਕ ਨੇ ਜਿਹੜੇ ਇਹਨਾਂ ਨੂੰ ਛਡਾਉਣਾ ਚਾਹੁੰਦੇ ਨੇ, ਜਦੋਂ ਕਿ ਸਾਡੇ ਬੱਚਿਆਂ ਦੇ ਗਲਾਂ 'ਚ ਟਾਇਰ ਪਾਏ ਗਏ, ਕੋਹ ਕੋਹ ਕੇ ਮਾਰੇ ਗਏ, ਪ੍ਰੈਸਾਂ ਲਾਈਆਂ ਗਈਆਂ, ਵੀ ਕਈਆਂ ਨੂੰ ਜਿਉਂਦਿਆਂ ਨੂੰ ਕਰੰਟ ਲਾ ਦਿੱਤੇ ਗਏ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਉਹ ਲੋਕਾਂ ਨੂੰ ਉਹ ਚੀਜ਼ ਨਜ਼ਰ ਨਹੀਂ ਆਉਂਦੀ, ਕੇਵਲ ਜਿਹੜੇ ਕੁਝ ਕੁ ਹਿੰਦੂ ਮਰੇ ਆ, ਉਹ ਵੀ ਇਹਨਾਂ ਦੇ ਬਹਿਰੂਪੀਏ ਨੇ ਮਾਰੇ ਤੇ ਉਹਨਾਂ ਨੂੰ ਕਰਕੇ ਅੱਜ ਇਹ ਗੱਲ ਸਾਨੂੰ ਕਹੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਖਾਲਸਾ ਪੰਥ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜੀ। ਗੁਰੂ ਸਾਹਿਬ ਕਰਦੇ ਰਹੇ, ਮਾਨਸ ਕੀ ਜਾਤ ਸਭ ਏਕੈ ਪਹਿਚਾਨੋ। ਜਿਹੜਾ ਆਪਣੇ ਧਰਮ ਦੇ ਵਿੱਚ ਪੱਕਾ ਕੋਈ ਵੀ ਆ, ਉਹ ਕਿਸੇ ਦੂਸਰੇ ਧਰਮ ਵਾਲਿਆਂ ਨੂੰ ਨਹੀਂ ਮਾੜਾ ਕਹਿੰਦਾ। ਜੀ। ਜਿਹੜੇ ਤੁਸੀਂ ਆਹ ਸ਼ਿਵ ਸੈਨਾ ਵਾਲੇ ਗੰਜੇ ਗੁੰਜਿਆਂ ਦੀ ਗੱਲ ਕਰਦੇ ਹੋ, ਇਹ ਨਕਲੀ ਨੇ, ਇਹ ਕੋਈ ਅਸਲ ਸ਼ਿਵ ਸੈਨਾ ਨਹੀਂ। ਜਿਹੜੇ ਉਹ ਅਸਲੀ ਨੇ, ਉਹ ਉੱਥੇ ਬੈਠੇ ਨੇ ਮਹਾਰਾਸ਼ਟਰ ਦੇ ਵਿੱਚ। ਉਹਨਾਂ ਨੇ ਇਹਨਾਂ ਦਾ ਵੀ ਖੰਡਨ ਕੀਤਾ ਵੀ ਅਸੀਂ ਇਹਨਾਂ ਨੂੰ ਜਾਣਦੇ ਕੋਈ ਨਹੀਂ। ਜੀ। ਇਹ ਇੱਥੇ ਪੰਜਾਬ ਦੇ ਵਿੱਚ ਪੰਜਾਬ ਅੱਤਵਾਦੀ ਇਹ ਨੇ। ਜੀ। ਇਹਨਾਂ ਉੱਤੇ ਸਰਕਾਰ ਕਾਬੂ ਕਰੇ, ਇਹਨਾਂ ਨੂੰ ਪਰਚੇ ਦੇ ਕੇ ਇਹਨਾਂ ਨੂੰ ਅੰਦਰ ਕਰਨਾ ਚਾਹੀਦਾ। ਵੀ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਇਹੋ ਜਿਹੇ ਬਿਆਨ ਦੇ ਦੇ ਕੇ। ਅਸੀਂ ਕਿਸੇ ਨੂੰ ਮਾੜਾ ਕਿਹਾ?
ਜੀ।
ਬਿਲਕੁਲ। ਅਸੀਂ ਕਿਸੇ ਨੂੰ ਮਾੜਾ ਕਿਹਾ? ਨਾ ਅਸੀਂ ਕਹਿਣਾ। ਜਦੋਂ ਇਹੋ ਜਿਹੇ ਬਿਆਨ ਦਿੰਦੇ ਨੇ, ਫਿਰ ਇਹ ਕਹਾਉਂਦੇ ਨੇ। ਨਾ ਬਿਆਨ ਦੇਣ। ਅਸੀਂ ਸ਼ਾਂਤੀ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ, ਕਾਨੂੰਨ ਦੇ ਵਿੱਚ ਰਹਿ ਕੇ ਬੈਠੇ ਹਾਂ, ਪ੍ਰੋਟੈਸਟ ਕਰਦੇ ਹਾਂ, ਸਾਡਾ ਹੱਕ ਬਣਦਾ। ਜਿਹੜੇ ਬੰਦੀ ਸਿੰਘ ਨੇ, ਜੋ ਸਰਕਾਰ ਸਾਡੀ ਨਹੀਂ ਰਹੀ ਕਿਹੜੀ, ਉਹਨਾਂ ਨੇ ਜਦੋਂ ਸਜ਼ਾਵਾਂ ਭੁਗਤ ਲਈਆਂ, ਫਿਰ ਉਹਨਾਂ ਨੂੰ ਛੱਡਣ ਦਾ ਹੱਕ ਬਣਦਾ ਵਾ। ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਫਿਰ ਸਿੱਖਾਂ ਨਾਲ ਦੂਹਰੇ ਮਾਪਦੰਡ ਕਿਉਂ ਕਰਾਏ ਜਾਂਦੇ? ਕਦੇ ਸਾਨੂੰ ਇਹ ਕਸਾਈ ਦੱਸਦੇ ਨੇ, ਕਸਾਈ ਬਣਾ ਤਾਂ ਅਸੀਂ ਬਹੁਤ ਕੁਛ ਹਾਂ, ਕਸਾਈ ਵੀ ਹਾਂ, ਬਹੁਤ ਕੁਛ ਹਾਂ। ਜ਼ਾਲਮ ਵਾਸਤੇ ਅਸੀਂ ਕਸਾਈ ਹਾਂ।
ਜੀ।
ਬਚ ਕੇ ਰਹੋ। ਜਿਹੜਾ ਕੋਈ ਖਾਲਸੇ ਪੰਥ ਨਾਲ ਅੜੂਗਾ, ਝੜੂਗਾ। ਇਹ ਖਾਲਸਾ ਪੰਥ ਆ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਾਜਿਆ ਨਿਵਾਜਿਆ ਹੋਇਆ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਅਸੀਂ ਕਿਸੇ ਨਾਲ ਉਲਝਣਾ ਨਹੀਂ ਚਾਹੁੰਦੇ ਇਹੋ ਜਿਹੇ ਬੰਦਿਆਂ ਨਾਲ, ਪਰ ਜੇ ਇਹ ਵਧੀਕੀਆਂ ਕਰਨਗੇ, ਫਿਰ ਉਹ ਆਪਦੇ ਆਪ ਸੋਚ ਲੈਣ। ਤੇ ਜਿਹੜੇ ਬੰਦੀ ਸਿੰਘਾਂ ਦੀ, ਉਹਨਾਂ ਦੀ ਰਿਹਾਈ ਬਣਦੀ ਆ। ਅਸੀਂ ਕਾਨੂੰਨੀ ਤੌਰ ਤੇ ਬੈਠੇ ਆ, ਕਾਨੂੰਨੀ ਤੌਰ ਤੇ ਅਸੀਂ ਲੜਾਈ ਲੜ ਰਹੇ ਹਾਂ। ਪ੍ਰੈਕਟਿਸ ਕਰਨ ਦਾ ਹਰੇਕ ਦਾ ਹੱਕ ਬਣਦਾ। ਇਹਦੇ ਵਿੱਚ ਮਾੜਾ ਵੀ ਕੀ ਆ? ਉਹਨਾਂ ਨੇ ਕੀ ਕਰਿਆ? ਉਹਨਾਂ ਨੇ ਜ਼ੁਲਮ ਜ਼ਾਲਮਾਂ ਨੂੰ ਸੋਧਿਆ, ਉਹਨਾਂ ਦੀ ਰਿਹਾਈ ਦਾ ਹੱਕ ਬਣਦਾ।
ਸਜ਼ਾ ਵੀ ਆਪਣੇ ਕਾਨੂੰਨ ਨੇ ਦੇ ਦਿੱਤੀ ਉਹਨਾਂ ਨੂੰ।
ਉਹ ਸਾਰਾ ਕੁਝ ਡਬਲ ਡਬਲ ਸਜ਼ਾ ਭੁਗਤ ਲਈ ਉਹਨਾਂ ਨੇ। ਹੁਣ ਕਿਹੜਾ ਕਾਨੂੰਨ ਹੈ ਇਹੋ ਜਿਹਾ?
ਜੀ।
ਉਹਨਾਂ ਨੂੰ ਛੱਡਣ। ਕੋਈ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੜ੍ਹਦੀ ਕਲਾ ਦੇ ਵਿੱਚ ਸਾਰੇ ਪੰਜਾਬੀ ਲੋਕ ਨੇ, ਜਿਹੜੇ ਸਾਰੇ ਪੰਜਾਬ ਦੇ ਨੇ, ਜਿਹੜੇ ਅਸਲ ਪੰਜਾਬ ਦੇ ਬੈਠੇ ਨੇ, ਉਹ ਸਾਰੇ ਉਡੀਕਦੇ ਨੇ। ਇੱਥੇ ਦੇਖੋ, ਹਿੰਦੂ ਵੀਰ ਵੀ ਆਏ ਨੇ ਇੱਥੇ, ਪਰਸੋਂ ਚੌਥੇ ਉਹ ਸਮਾਜ ਵਾਲੇ ਆਏ ਸੀਗੇ, ਉਹ ਸਾਰੇ ਇੱਥੇ ਐਲਾਨ ਕਰਕੇ ਗਏ ਨੇ, ਅਸੀਂ ਸਾਰੇ ਨਾਲ ਆ ਸੀ। ਫਿਰ ਜਿਹੜੇ ਇਹ
ਹਿੰਦੂ ਇੱਕ ਡਾਕਟਰ ਪੰਡਤ ਵੀਰ ਆ, ਉਹਨੇ ਦਵਾਈਆਂ ਦਾ ਫ੍ਰੀ ਲੰਗਰ ਲਾਇਆ ਹੋਇਆ।
ਦੇਖੋ, ਅਸੀਂ ਸਤਿਕਾਰ, ਮੈਂ ਕਿਹਾ ਵੀ ਜਿਹੜੇ ਅਸਲ ਹਿੰਦੂ ਨੇ, ਪੰਜਾਬ ਦੇ ਵਾਸੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਪੰਜਾਬ ਦਾ ਦਰਦ ਆ, ਉਹ ਸਾਰੇ ਹਮਾਇਤ ਕਰ ਰਹੇ ਨੇ। ਜਿਹੜੇ ਇਹੋ ਜਿਹੇ ਅੱਤਵਾਦੀ ਨੇ ਸ਼ਿਵ ਸੈਨਾ ਵਾਲੇ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਹੋਰ ਕੋਈ ਨਹੀਂ ਕਰਦਾ ਹੈ। ਕੋਈ ਨਹੀਂ ਕਹਿੰਦਾ ਵੀ ਤੁਸੀਂ ਐਂ ਕਰਦੇ ਹੋ, ਤੁਸੀਂ ਐਂ। ਇਹੀ ਇਹਨਾਂ ਨੂੰ ਬਹੁਤੇ ਚੁੱਭਦੇ ਸਿੱਖ। ਇਹਨਾਂ ਨੂੰ ਕਦੇ ਇਹਨਾਂ ਨੇ ਪੰਜਾਬ ਦੇ ਭਲੇ ਵਾਸਤੇ ਕਦੇ ਕੋਈ ਗੱਲ ਕਰੀ ਆ? ਕਦੇ ਪਾਣੀਆਂ ਵਾਸਤੇ ਹੱਕ ਹਾ ਦਾ ਨਾਅਰਾ ਮਾਰਿਆ? ਕਦੇ ਹੋਰ ਕਿਸੇ ਚੀਜ਼ਾਂ ਵਾਸਤੇ ਪੰਜਾਬ ਦੇ ਸਾਡੇ ਹੱਕ ਡਾਕਾ ਮਾਰਿਆ ਜਾ ਰਿਹਾ ਪਾਣੀਆਂ ਦੇ ਉੱਤੇ, ਸਾਡੇ ਹੱਕ ਖੋਹੇ ਜਾ ਰਹੇ ਨੇ, ਉਹਨਾਂ ਦੀ ਕਦੇ ਇਹਨਾਂ ਨੇ ਗੱਲ ਨਹੀਂ ਕੀਤੀ। ਇਹ ਸਦਾ ਹੀ ਰੌਲਾ ਪਾਉਂਦੇ ਫਿਰਦੇ ਰਹਿੰਦੇ ਨੇ, ਇਹ ਅੱਤਵਾਦੀ ਨੇ, ਇਹ ਆਏਂ ਹੋ ਰਿਹਾ ਫਲਾਣਾ ਢਿਮਕਾ। ਇਹ ਆਪਦੇ ਖਾਬ ਦੁਨੀਆ ਤੋਂ ਬਾਜ਼ ਆ ਜਾਣ। ਨਹੀਂ ਐਂ ਕਰੋ, ਉਹਨੂੰ ਕਹ ਟਾਈਮ ਪਾ ਲਓ, ਤੂੰ ਆ ਕਿੱਥੇ ਆਉਣਾ ਆ? ਨਿਹੰਗ ਸਿੰਘ ਫੌਜਾਂ ਤੈਨੂੰ ਆ ਘੋਟਣਾ ਹੀ ਬਹੁਤ ਆ ਤੇਰੇ ਵਾਸਤੇ, ਰਗੜਾ ਲਾਉਣ ਵਾਲਾ। ਨਾ ਛੇੜ ਤੂੰ ਇਹਨਾਂ ਨੂੰ, ਇਹ ਕੁੰਡਲੀਏ ਸੱਪ ਨੇ, ਨਾ ਛੇੜੋ। ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਅਸੀਂ ਆਪਦਾ ਸੰਵਿਧਾਨ ਦੇ ਕਾਨੂੰਨ ਮੁਤਾਬਕ ਬੈਠੇ ਆ। ਜੇ ਅਸੀਂ ਆਪਦੀ ਆਏ ਤੇ ਬਹੁਤ ਕੁਝ ਕਰ ਸਕਦੇ ਹਾਂ, ਨਹੀਂ ਅੱਜ ਲੋਕਤੰਤਰ ਦਾ ਰਾਜ ਆ, ਅਸੀਂ ਉਹਦੇ ਜਾਬਤੇ ਦੇ ਵਿੱਚ ਰਹਿ ਰਹੇ ਹਾਂ। ਤੇ ਜੇ ਕੋਈ ਬਹੁਤੀ ਗੱਲ ਇਹਨਾਂ ਨੂੰ ਲੱਗਦੀ ਆ, ਫਿਰ ਸਰਕਾਰਾਂ ਨੂੰ ਕਹਿ ਦੇਣ ਇਹ, ਅਸੀਂ ਤਾਂ ਕਹਿਣ ਨੂੰ ਤਿਆਰ ਹਾਂ, ਲਿਖ ਦਿੰਦੇ ਆ, ਜਿੱਥੇ ਮਰਜ਼ੀ ਕਹੋ ਉੱਥੇ ਆ ਜਾਂਦੇ ਆ। ਦੇਖ ਲਓ ਫਿਰ ਆਰ ਪਾਰ ਦੀ ਲੜਾਈ ਦੇਖ ਲਓ ਤੁਸੀਂ, ਆਓ ਸਾਹਮਣੇ, ਜੇ ਤੁਹਾਡੇ ਵਿੱਚ ਦਮ ਆ, ਐਵੇਂ ਅੰਦਰ ਵੜ ਕੇ ਉੱਥੇ ਰੌਲਾ ਨਾ ਪਾਓ, ਆਓ ਉੱਥੇ ਮੈਦਾਨ ਦੇ ਵਿੱਚ, ਫਿਰ ਦੱਸੋ ਕਿਹੜਾ ਸ਼ੇਰ ਆ ਕਿਹੜਾ ਸਵਾ ਸ਼ੇਰ ਆ, ਉੱਥੇ ਟੱਕਰਿਆ ਜਾਊਗਾ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ ਕਾਨੂੰਨ ਮੁਤਾਬਕ ਬੈਠੇ ਆ। ਮੈਂ ਸਰਕਾਰ ਨੂੰ ਅਪੀਲ ਕਰਨਾ ਵੀ ਇਹੋ ਜਿਹੇ ਅਨਸਰਾਂ ਦੇ ਉੱਤੇ ਮਾਹੌਲ ਖਰਾਬ ਕਰਦੇ ਫਿਰਦੇ ਨੇ ਜਿਹੜਾ ਪੰਜਾਬ ਦਾ, ਦੁਬਾਰੇ ਪੰਜਾਬ ਨੂੰ ਲਾਂਬੂ ਲਾਉਣਗੇ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਅਸੀਂ ਪੂਰੇ ਜਾਬਤੇ ਦੇ ਵਿੱਚ ਬੈਠੇ ਹਾਂ, ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ। ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਕਾਨੂੰਨੀ ਕਾਰਵਾਈ ਦੇ ਕਾਨੂੰਨ ਦੇ ਮੁਤਾਬਕ, ਕਿਉਂਕਿ ਕੋਈ ਕਾਨੂੰਨ ਕਹਿੰਦਾ ਨਹੀਂ ਹੈਗਾ। ਜਦੋਂ ਬਲਾਤਕਾਰੀ ਬਾਨੋ ਦੇ ਬਲਾਤਕਾਰੀ ਨੂੰ ਛੱਡ ਸਕਦੇ ਨੇ, ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੱਡ ਸਕਦੇ ਨੇ, ਸਿੱਖਾਂ ਨੂੰ ਕਿਉਂ ਨਹੀਂ?
ਜੀ।
ਕੀ ਡਰ ਲੱਗਦਾ ਇਹਨਾਂ ਨੂੰ? ਉਹ ਇੱਥੇ ਦੇ ਨੇ, ਪੰਜਾਬ ਚ ਆਉਣਾ ਉਹਨਾਂ ਨੇ, ਕੋਈ ਬਾਹਰ ਥੋੜ੍ਹਾ ਜਾਣਾ। ਇੱਥੇ ਆਉਣਾ ਉਹਨਾਂ ਨੇ, ਜ਼ਿੰਦਗੀ ਜਿਉਣਾ ਉਹਨਾਂ ਨੇ, ਮਾਤਾ ਪਿਤਾ ਵੀ ਨੇ ਸਭ ਦੇ, ਕਿਸੇ ਦਾ ਭੈਣ ਭਰਾ ਵਾ, ਮਾਤਾ ਪਿਤਾ ਨੇ, ਬੱਚੇ ਨੇ, ਉਹਨਾਂ ਨੇ ਆਪਣੇ ਪਰਿਵਾਰ 'ਚ ਨਹੀਂ ਰਹਿਣਾ। ਜਿਹੜਾ ਉਹਨਾਂ ਨੇ ਕੁਝ ਕਰਿਆ ਤੇ ਉਹਨਾਂ ਨੂੰ ਸਜ਼ਾਵਾਂ ਦੁੱਗਣੀਆਂ ਮਿਲ ਗਈਆਂ। 32-32 ਸਾਲ ਕਿੱਥੇ ਲਿਖਿਆ ਹੋਇਆ, ਕਿਹੜਾ ਕਾਨੂੰਨ ਕਹਿੰਦਾ?
ਜੀ।
ਇਸ ਕਰਕੇ ਉਹ ਛੱਡਣੇ ਚਾਹੀਦੇ ਨੇ ਇਹੋ ਜਿਹੇ ਜਿਹੜੇ ਗਲਤ ਅਨਸਰ ਨੇ, ਜਿਹੜੇ ਹਿੰਦੂਆਂ ਦਾ ਨਾਂ ਬਦਨਾਮ ਕਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ। ਅਸੀਂ ਜਾਬਤੇ 'ਚ ਬੈਠੇ ਹਾਂ, ਬੈਠੇ ਰਹਾਂਗੇ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ। ਤੇ ਸਾਡੇ ਨਾਲ ਜਜ਼ਬਾਤਾਂ ਨਾਲ ਇਹ ਬੰਦੇ ਨਾ ਖੇਡਣ, ਸਰਕਾਰਾਂ ਇਹਨਾਂ ਨੂੰ ਫੜ ਕੇ ਅੰਦਰ ਦੇਣ। ਅਸੀਂ ਇਹੀ ਕੁਛ ਕਹਿਣਾ ਚਾਹਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ, ਜਿਹੜਾ ਹਿੰਦੂ ਭਾਈਚਾਰਾ ਉਹ ਸਾਡੇ ਨਾਲ ਆ, ਸਾਰੇ ਧਰਮਾਂ ਦੇ ਲੋਕ ਸਾਡੇ ਨਾਲ ਨੇ, ਕਿਉਂਕਿ ਅਸੀਂ ਕੋਈ ਨਜਾਇਜ਼ ਮੰਗ ਤਾਂ ਨਹੀਂ ਮੰਗ ਰਹੇ ਅਸੀਂ ਜਾਇਜ਼ ਹੀ ਮੰਗਾਂ ਮੰਗ ਰਹੇ ਹਾਂ।
ਜੀ ਬਿਲਕੁਲ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਕਈ ਥਾਵੇਂ ਰਮਾਇਣ ਦੀ ਵੀ ਬੇਅਦਬੀ ਹੋਈ, ਭਗਵਤ ਗੀਤਾ ਦੀ ਵੀ ਬੇਅਦਬੀ ਕਈ ਥਾਵੇਂ ਹੋਈ ਆ, ਕੁਰਾਨ ਸ਼ਰੀਫ ਦੀ ਵੀ ਬੇਅਦਬੀ ਆ।
ਜੀ ਜੀ,
ਅਸੀਂ ਕਹਿੰਦੇ ਵੀ ਸਾਰਿਆਂ ਵਾਸਤੇ ਕਾਨੂੰਨ ਸਾਂਝਾ ਬਣਨਾ ਚਾਹੀਦਾ। ਜੇ ਕੋਈ ਕਿਸੇ ਧਰਮ ਗ੍ਰੰਥ ਦੀ ਬੇਅਦਬੀ ਕਰਦਾ, ਉਹਨੂੰ ਘੱਟ ਤੋਂ ਘੱਟ ਉਮਰ ਕੈਦ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੀ
ਕਦੇ ਇਹਦੇ ਵਾਸਤੇ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਇਸ ਲੋਕਾਂ ਨੇ?
ਜੀ ਨਹੀਂ,
ਉਹ ਨੇੜੇ ਤੇੜੇ ਵੀ ਨਹੀਂ ਬੋਲ ਖੜਦੇ, ਉਹਨਾਂ ਨੂੰ ਉਹ ਖਿਆਲ ਨਹੀਂ ਤਾਂ ਬਸ ਰੌਲਾ ਪਾਉਣ ਤੇ ਲੱਗੇ ਹੋਏ ਨੇ, ਪੰਜਾਬ ਨੂੰ ਅੱਗ ਲਾਉਣ ਤੇ ਲੱਗੇ ਹੋਏ ਨੇ।
ਜੀ
ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਕਾਨੂੰਨ ਬਣਾਓ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਕਰਦਾ ਉਹਨੂੰ ਸਖਤ ਸਜ਼ਾ ਮਿਲੇ।
ਜੀ ਜੀ। ਬਾਬਾ ਜੀ, ਇੱਕ ਬਾਬਾ ਵਾ ਜਿਹੜਾ ਬਗੇਸ਼ਵਰ ਧਾਮ ਚਲਾਉਂਦਾ, ਉਹ ਕਹਿੰਦਾ ਵੀ ਮੇਰਾ ਸਾਥ ਦਿਓ, ਮੈਂ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ। ਜਦੋਂ ਕਿ ਜੇ ਕਿਸੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਉਹਨਾਂ ਦੇ ਪਰਚੇ ਹੁੰਦੇ ਆ, ਜਦੋਂ ਇਹੋ ਜਿਹੇ ਬਾਬੇ ਹਿੰਦੂ ਰਾਸ਼ਟਰ ਦੀ ਗੱਲਾਂ ਕਰਦੇ ਆ, ਕੋਈ ਪਰਚਾ ਨਹੀਂ, ਨਾ ਉਹਨਾਂ ਨੂੰ ਸਰਕਾਰ ਕੋਈ ਪੁੱਛਦੀ ਆ।
ਆਹੀ ਹੈ ਨਾ, ਇਹੀ ਫਿਰ ਸਾਨੂੰ ਹੁਣ ਅਹਿਸਾਸ ਕਰਾਇਆ ਜਾ ਰਿਹਾ ਵੀ ਜਿਹੜੇ ਸਿੱਖ ਨੇ ਉਹ ਇਸ ਦੇ ਵਾਸੀ ਨਹੀਂ ਹੈਗੇ। ਹਿੰਦੂ ਰਾਸ਼ਟਰ ਐਵੇਂ ਥੋੜ੍ਹਾ ਬਣ ਜੂਗਾ, ਜਿੰਨਾ ਚਿਰ ਖਾਲਸਾ ਪੰਥ ਬੈਠਾ ਹੈ ਹਿੰਦੂ ਰਾਸ਼ਟਰ ਨਹੀਂ ਬਣ ਦਿੰਦੇ। ਜੇ ਇਹਨਾਂ ਨੇ ਬਣਾਉਣਾ ਜੀ ਸਦਕੇ ਬਣਾਉਣ, ਫਿਰ ਸਾਡਾ ਖਾਲਸਾ ਰਾਜ ਦੇ ਦੇਣ, ਜਿੰਨਾ ਚਿਰ ਖਾਲਸਾ ਰਾਜ ਨਹੀਂ ਬਣਦਾ, ਓਨਾ ਚਿਰ ਹਿੰਦੂ ਰਾਸ਼ਟਰ ਨਹੀਂ ਬਣਦਾ। ਓਨਾ ਚਿਰ ਨਹੀਂ ਬਣਨ ਦਿੰਦੇ, ਇਹ ਪੰਥ ਨਹੀਂ ਬਣਨ ਦਿੰਦਾ। ਇਹ ਅਖੰਡ ਭਾਰਤ ਆ, ਇਹਦੇ ਵਿੱਚ ਸਾਰੇ ਵਿਰਾਜਮਾਨ ਨੇ, ਸਾਰੇ ਰਹਿੰਦੇ ਨੇ। ਫਿਰ ਉਹਨਾਂ ਦੇ ਪਰਚੇ ਕਿਉਂ ਨਹੀਂ ਦਰਜ? ਜੇ ਅਸੀਂ ਖਾਲਿਸਤਾਨ ਦੀ ਗੱਲ ਕਰੀਏ, ਜੇ ਅਸੀਂ ਖਾਲਸਾ ਰਾਜ ਦੀ ਗੱਲ ਕਰੀਏ, ਫਿਰ ਅਸੀਂ ਅੱਤਵਾਦੀਆਂ ਸਮਝਦੇ, ਪਰਚੇ ਦਰਜ ਹੋ ਜਾਂਦੇ ਨੇ। ਤੇ ਇਹੋ ਜਿਹੇ ਲੰਡੂ ਬਾਬਿਆਂ ਦੇ ਉੱਤੇ ਕਿਉਂ ਨਹੀਂ ਹੁੰਦੇ ਜਿਹੜੇ ਕਹਿੰਦੇ ਹਿੰਦੂ ਰਾਸ਼ਟਰ ਬਣਾਉਣਾ? ਇਹ ਵੀ ਹੋਣੇ ਚਾਹੀਦੇ ਨੇ ਨਾ। ਫਿਰ ਸਾਡੇ ਨਾਲ ਕਿਉਂ ਦੂਹਰੇ ਮਾਪਦੰਡ? ਉਹੀ ਸਾਡੇ ਨਾਲ ਇਹ ਧੱਕਾ ਕੀ ਕਰਿਆ ਜਾ ਰਿਹਾ, ਹਰੇਕ ਗੱਲ ਧੱਕਾ ਕਰਿਆ ਜਾ ਰਿਹਾ। ਸਰਕਾਰਾਂ ਇਹ ਸਾਨੂੰ ਬਰਾਬਰ ਦੇ ਹੱਕ ਦੇਣ, ਫਿਰ ਸਾਨੂੰ ਕੀ ਲੋੜ ਆ ਹੋਰ ਕੋਈ ਚੀਜ਼ ਮੰਗਣ ਦੀ?
ਤੁਹਾਡੇ ਬਰਾਬਰਤਾ ਦੇ ਹੱਕਾਂ ਦੀ ਗੱਲ ਤੋਂ ਅੱਜ ਗੱਲ ਚੇਤੇ ਆਈ, ਕੱਲ 26 ਜਨਵਰੀ ਹੈ। 26 ਜਨਵਰੀ ਨੂੰ ਜਦੋਂ ਸੰਵਿਧਾਨ ਲਾਗੂ ਹੋਇਆ ਸੀ ਤੇ ਝਾਕੀਆਂ ਕੱਢੀਆਂ ਜਾਂਦੀਆਂ ਨੇ, ਉਹਦੇ ਪੰਜਾਬ ਦੀ ਝਾਕੀ ਵੀ ਪਾਈ ਗਈ ਸੀ, ਪਰ ਪਤਾ ਲੱਗਾ ਵੀ ਪੰਜਾਬ ਦੀ ਝਾਕੀ ਨੂੰ ਬਾਹਰ ਕੱਢ ਦਿੱਤਾ ਗਿਆ।
ਮੈਂ ਤਾਂ ਸਰਕਾਰ ਨੂੰ ਇਹ ਚੰਗਾ ਕਹਿਣਾ ਵੀ ਸਾਨੂੰ ਜਮੇ ਹੀ ਇੱਥੋਂ ਬਾਹਰੇ ਕੱਢ ਦੋ, ਸਾਨੂੰ ਜਮੇ ਬਾਹਰੇ ਕਰ ਦੋ, ਅਲੱਗ ਕਰ ਦੋ, ਅਸੀਂ ਤਾਂ ਰਾਜੀ ਆ। ਕਰੋ ਸਾਨੂੰ ਵੱਖ, ਕੱਢੋ ਸਾਨੂੰ ਇੱਥੋਂ ਬਾਹਰੇ।
ਜੀ।
ਕੱਲੀ ਝਾਕੀ ਚੋਂ ਕਿਉਂ ਕੱਢਿਆ 26 ਜਨਵਰੀ ਚੋਂ? ਇੱਥੋਂ ਵੀ ਬਾਹਰੇ ਕੱਢਣਾ ਸੀ ਸਾਨੂੰ। ਫਿਰ ਅਮਨ ਚੈਨ ਤਾਂ ਹੋ ਜੂ ਦੋਨੇ ਪਾਸੇ।
ਜੀ ਜੀ।
ਉਹਨਾਂ ਨੂੰ ਉਹਨਾਂ ਦਾ ਮੁਬਾਰਕ, ਸਾਨੂੰ ਸਾਡਾ ਮੁਬਾਰਕ। ਇਹ ਸਾਰੀਆਂ ਗੰਦੀਆਂ ਰਾਜਨੀਤੀਆਂ ਖੇਡੀਆਂ ਜਾ ਰਹੀਆਂ ਨੇ। ਸਿੱਖਾਂ ਦਾ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ 98% ਕੁਰਬਾਨੀਆਂ ਸਿੱਖਾਂ ਦੀਆਂ ਨੇ। ਜੇ 2% ਸਿੱਖ ਨੇ, ਉਹਨਾਂ ਦੀਆਂ 98% ਕੁਰਬਾਨੀਆਂ ਨੇ ਇਸ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਅੰਗਰੇਜ਼ਾਂ ਤੋਂ। ਜਦੋਂ ਭਾਰਤ ਦੀ ਆਜ਼ਾਦੀ ਦੀ ਗੱਲ ਹੋਈ, ਭਾਰਤ ਤਾਂ ਉਸੇ ਤਰ੍ਹਾਂ ਰਿਹਾ, ਪਰ ਪੰਜਾਬ ਵੰਡਿਆ ਗਿਆ। ਇੱਕ ਸਾਡਾ ਪਾਕਿਸਤਾਨ ਚ ਰਹਿ ਗਿਆ, ਅੱਧਾ ਪੰਜਾਬ ਇੱਧਰ ਰਹਿ ਗਿਆ, ਅਸੀਂ ਵੰਡੇ ਗਏ। ਸਾਡੇ ਲੋਕ ਪੰਜਾਬੀਅਤ ਦਾ ਘਾਣ ਹੋਇਆ, ਸਾਡੀ ਨਸਲ ਕੁਸ਼ੀ ਹੋਈ ਆ ਉਸ ਵੇਲੇ। ਤੇ ਪੰਜਾਬ ਵੀ ਹੁਣ ਇਹਨਾਂ ਨੂੰ ਜੇ ਕੋਈ ਹੱਕ ਮੰਗਦਾ, ਇਹਨਾਂ ਨੂੰ ਦੁਖਦਾ। ਸਾਨੂੰ ਕੋਈ ਰੋਸ ਨਹੀਂ ਕਿਸੇ ਤੇ, ਪਾ ਲਿਆ ਜਾਂ ਬਾਹਰ ਕੱਢਤਾ। ਇਹਦਾ ਝੰਡੇ ਬੁੰਗੇ ਹਮੇਸ਼ਾ ਹੀ ਬੁਲੰਦ ਰਹਿਣਗੇ ਖਾਲਸੇ ਦੇ। ਤਾਂ ਬਾਹਰੇ ਕੱਢਣ ਨਾਲ ਝਾਕੀਆਂ ਦੇ ਵਿੱਚੋਂ ਕੋਈ ਫਰਕ ਨਹੀਂ ਪੈਂਦਾ ਸਾਨੂੰ। ਇਹਨਾਂ ਨੂੰ ਜ਼ਰੂਰ ਦਾਗ ਲੱਗੂਗਾ। ਇਹ ਉਹ ਬਹਾਦਰ ਕੌਮ ਆ ਜਿਨ੍ਹਾਂ ਨੂੰ ਬਾਹਰੇ ਕੱਢਦੇ ਨੇ। ਇਹ ਇਸ ਸਿੱਖ ਕੌਮ ਦੀ ਬਦੌਲਤ ਦੇ ਭਾਰਤ ਦੇਸ਼ ਟਿਕਿਆ ਹੋਇਆ। ਜੇ ਸਾਡੇ ਫੌਜ ਸਿੱਖ ਪਲਟਣ ਨਾ ਚਾਈਨਾ ਤੇ ਬੈਠੇ, ਨਾ ਪਾਕਿਸਤਾਨ ਤੇ ਬੈਠੇ, ਇਹਨਾਂ ਨੂੰ ਤਾਂ ਹੱਥ ਨੂੰ ਉਹ ਖਤਮ ਕਰ ਦੇਣਗੇ। ਹਟਾ ਕੇ ਦੇਖ ਲੈਣ ਇਹ ਫਿਰ। ਉੱਥੋਂ ਕਿਉਂ ਕੱਢਿਆ ਸਾਨੂੰ ਬਾਹਰੇ? ਉੱਥੋਂ ਬਾਰਡਰਾਂ ਤੋਂ ਵੀ ਕੱਢਣ, ਸਾਰਿਆਂ ਨੂੰ ਹਟਾਉਣ। ਆ ਪਿੱਛੇ ਜੀ ਜਿਹੜੇ ਸਿੱਖ ਪਲਟਨ ਸੀ, ਉਹਨਾਂ ਨੇ ਡਾਂਗਾਂ ਨਾਲ ਹੀ ਕੁੱਟੇ ਨੇ ਚੈਨੀ।
ਉਦੋਂ ਕਿਉਂ ਸਾਡੇ ਝੰਡੇ ਬੁੰਗੇ ਲਾ ਕੇ ਭੇਜਦੇ ਨੇ ਉਹਨਾਂ ਨੂੰ ਬਾਰਡਰਾਂ ਤੇ?
ਜੀ।
ਫੌਜ ਦੇ ਗੱਡੀਆਂ ਦੇ ਉੱਤੇ ਉਹਨਾਂ ਨੂੰ ਕਿਉਂ ਹਟਾ ਕੇ ਭੇਜਦੇ ਨੇ?
ਜੀ।
ਇਹਨਾਂ ਦੇ ਬਾਰਡਰ ਤੇ ਅੱਜ ਵੀ ਨਿਸ਼ਾਨ ਸਾਹਿਬ ਝੂਲਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਸਾਹਿਬ ਉੱਥੇ ਕਿਉਂ, ਉੱਥੇ ਵੀ ਹਟਾਉਣ ਫਿਰ ਇਹ? ਉੱਥੇ ਜਾ ਕੇ ਉੱਥੇ ਜੈਕਾਰੇ ਲਾਉਂਦੇ ਨੇ ਆਪ ਜਾ ਕੇ। ਹੁਣ ਇਹਨਾਂ ਨੂੰ ਸਿੱਖਾਂ ਪ੍ਰਤੀ ਇੰਨੀ ਨਫਰਤ ਹੋ ਗਈ। ਜੇ ਸਾਨੂੰ ਇਹਨਾਂ ਨੂੰ ਇੰਨੀ ਨਫਰਤ ਆ, ਸਾਨੂੰ ਹਮੇਸ਼ਾ ਵਾਸਤੇ ਇਹ ਭਾਰਤ ਤੋਂ ਵੱਖ ਕਰ ਦੇਣ, ਅਸੀਂ ਆਪਦੇ ਰਾਜ ਰਹੀਏ, ਆਪਦੇ ਰਾਜ ਹੀ ਰਹਿਣ।
ਜੇ ਚਾਈਨਾ ਦੀ ਗੱਲ ਕਰੀਏ ਤੇ ਚਾਈਨਾ ਬਾਰਡਰ ਤੋਂ ਜਦੋਂ ਜ਼ਮੀਨ ਵਾਪਸ ਦੀ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਪਹਿਲਾਂ ਖਾਲਸਾ ਰਾਜ ਨੂੰ ਲੈ ਆਓ, ਇਹ ਖਾਲਸਾ ਰਾਜ ਦੀ ਜ਼ਮੀਨ ਆ, ਉਦੋਂ ਵੀ ਛੁਡਾ ਨਹੀਂ ਸਕੇ।
ਇਹਨਾਂ 'ਚ ਦਮ ਹੀ ਨਹੀਂ ਹੈਗਾ ਛਡਾ ਲੈਣ। ਖਾਲਸਾ ਪੰਥ ਤੋਂ ਬਿਨਾਂ ਛਡਾ ਕੇ ਦੇਖਣ, ਸਿੱਖ ਫੌਜ ਤੋਂ ਬਿਨਾਂ ਛਡਾ ਕੇ ਦੇਖਣ, ਜਿੱਤ ਕੇ ਦਿਖਾਉਣ ਕੋਈ ਦੇਸ਼। ਇਹਦਾ ਸਿੱਖ ਹੀ ਨੇ ਜਿਹੜਾ ਇਹਨਾਂ ਦਾ ਸਾਥ ਦੇ ਕੇ ਮੂਹਰੇ ਖੜਦੇ ਨੇ ਵੀ ਅਸੀਂ ਇੱਥੇ ਵੱਸਦੇ ਹਾਂ, ਸਾਡਾ ਭਾਰਤ ਆ। ਉੱਥੇ ਜਿਹੜੇ ਸਾਡੀ ਫੌਜ ਆ ਉਹ ਪਹਿਲੇ ਨੰਬਰ ਤੇ, ਜਦੋਂ ਸਾਰੇ ਭੱਜ ਜਾਂਦੇ ਨੇ, ਜਦੋਂ ਇਹਨਾਂ ਦੇ ਸਾਰੀਆਂ ਫੌਜਾਂ ਦੇ ਹੱਥ ਖੜੇ ਹੋ ਜਾਂਦੇ ਨੇ ਬਾਰਡਰਾਂ ਤੇ, ਫਿਰ ਉੱਥੇ ਸਿੱਖ ਫੌਜ ਨੂੰ ਮੂਹਰੇ ਲਾਉਂਦੇ ਨੇ, ਫਿਰ ਉਹ ਫਤਿਹ ਕਰਦੀ ਆ ਸਾਰੇ ਮੋਰਚੇ। ਸਾਰੀਆਂ ਜੰਗਾਂ ਸਿੱਖਾਂ ਦੀ ਬਦੌਲਤ ਹੀ ਜਿੱਤੀਆਂ ਨੇ। ਇਹ 71 ਦੀ ਹੋਵੇ, 65 ਦੀ ਹੋਵੇ, ਕੋਈ ਵੀ ਹੋਵੇ, ਸਾਰੀ ਜੰਗ। ਜਨਰਲ ਸੁਬੇਗ ਸਿੰਘ ਹੋਣੀ, ਉਹਨਾਂ ਦੀ ਬਦੌਲਤ, ਸਾਡੇ ਹੋਰ ਜਿੰਨੇ ਵੀ ਸਿੱਖ ਫੌਜ ਦੇ ਜਨਰਲ ਹੋਏ ਨੇ, ਉਹਨਾਂ ਦੀ ਬਦੌਲਤ ਹੀ ਅਸੀਂ ਜਿੱਤੇ ਹਾਂ। ਅੱਜ ਵੀ ਇਹ ਜਿਹੜੀ ਭਾਰਤ ਦੇ ਵਿੱਚ ਅਮਨ ਚੈਨ ਆ, ਇਹ ਆਰਾਮ ਨਾਲ ਸੁੱਤੇ ਪਏ ਰਹਿੰਦੇ ਨੇ, ਇਹ ਸਿੱਖ ਪਲਟਣ ਦੀ ਬਦੌਲਤ ਹੀ ਸੁੱਤੇ ਪਏ ਰਹਿੰਦੇ ਨੇ ਵੀ ਹਾਂ ਉੱਥੇ ਸਿੱਖ ਨੌਜਵਾਨ ਸਿੱਖ ਯੋਧੇ ਖੜੇ ਨੇ, ਮਰ ਜਾਣਗੇ ਉਹ ਪਿੱਛੇ ਨਹੀਂ ਹਟਦੇ। ਇਸ ਕਰਕੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨਾ ਕਰਨ, ਸਿੱਖ ਕੌਮ ਦਾ ਇਹ ਸਬਰ ਨਾ ਪਰਖਣ। ਜੇ ਅਸੀਂ ਚੰਗੇ ਨਹੀਂ ਲੱਗਦੇ, ਸਾਨੂੰ ਹਮੇਸ਼ਾ ਵਾਸਤੇ ਭਾਰਤ ਤੋਂ ਅਲੱਗ ਕਰਨ, ਅਸੀਂ ਅਲੱਗ ਹੋਣ ਨੂੰ ਤਿਆਰ ਆ ਜਿਵੇਂ ਕਹਿੰਦੇ ਨੇ। ਤੇ ਪਰ ਜਿਹੜਾ ਸਿੱਖ ਕੌਮ ਦਾ ਸਬਰ ਨੂੰ ਨਾ ਪਰਖਿਆ ਜਾਵੇ, ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਸਾਡੇ ਬਣਦੇ ਹੱਕ ਬਰਾਬਰ ਤੇ ਦੇਣ, ਸਾਨੂੰ ਜਲੀਲ ਨਾ ਕੀਤਾ ਜਾਵੇ। ਤੇ ਨਹੀਂ ਤਾਂ ਫਿਰ ਦੇਖਣ ਜੇ ਖਾਲਸਾ ਪੰਥ ਆਪਣੀ ਆਈ ਤੇ ਆ ਗਿਆ, ਸਾਰਾ ਕੁਝ ਅਸੀਂ ਕਰਨ ਜਾਣਦੇ ਹਾਂ, ਪਰ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਅਸੀਂ ਪੰਥ ਦੇ ਹੁਕਮਾਂ ਦੇ ਬੰਨੇ ਹੋਏ ਹਾਂ। ਤੇ ਕੋਈ ਗੱਲ ਨਹੀਂ, ਰਾਜ ਕਰੂਗਾ ਖਾਲਸਾ, ਆਕੀ ਰਹੇ ਨਾ ਕੋਈ। ਇੱਥੇ ਤਾਂ ਖਾਲਸਾ ਪੰਥ ਨੇ ਰਾਜ ਕਰਨਾ। ਜਿਹੜੇ ਜੁਗੋ ਜੁਗ ਝੰਡੇ ਨੇ ਬੁੰਗੇ ਨੇ, ਉਹ ਖਾਲਸਾ ਪੰਥ ਦੇ ਝੂਲਣੇ ਨੇ।
ਗੱਲਬਾਤ ਕਰ ਰਹੇ ਸੀ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨਾਲ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ ਕਿ ਪੰਜਾਬ ਨਾਲ ਹਮੇਸ਼ਾ ਵਿਤਕਰਾ ਕੀਤਾ ਗਿਆ ਹੈ ਔਰ ਸ਼ੁਰੂ ਤੋਂ ਲੈ ਕੇ ਜਦੋਂ 47 ਵੇਲੇ ਵੰਡ ਵੀ ਹੋਈ ਹੈ, ਉਦੋਂ ਵੀ ਪੰਜਾਬ ਨੂੰ ਹੀ ਵੰਡਿਆ ਗਿਆ। ਹੋਰ ਕਿਸੇ ਦਾ ਘਾਣ ਨਹੀਂ ਹੋਇਆ ਜਿੰਨਾ ਪੰਜਾਬੀ ਕੌਮ ਦਾ ਘਾਣ ਹੋਇਆ, ਉਹ ਪਾਕਿਸਤਾਨ ਵੀ ਤੇ ਇੱਧਰ ਵੀ। ਫਿਰ 1966 ਵਿੱਚ ਸਾਡਾ ਹਰਿਆਣਾ ਅਲੱਗ ਕਰ ਦਿੱਤਾ ਗਿਆ, ਹਿਮਾਚਲ ਵਿੱਚੋਂ ਕੱਢ ਦਿੱਤਾ ਗਿਆ, ਪੰਜਾਬ ਇੱਕ ਛੋਟਾ ਜਿਹਾ ਸੂਬੀ ਬਣਾ ਕੇ ਰੱਖ ਦਿੱਤਾ ਗਿਆ। ਇਹ ਪੰਜਾਬ ਨੂੰ ਮਾਰੂ ਨੀਤੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਵੀ ਜੇ ਝਾਕੀਆਂ ਬਾਹਰ ਕੱਢੀਆਂ ਜਾ ਰਹੀਆਂ, ਬਾਬਾ ਰਾਜਾ ਰਾਜ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਕੋਈ ਫਰਕ ਨਹੀਂ ਪੈਂਦਾ, ਇਹ ਕਲੰਕ ਇਹਨਾਂ ਦੇ ਮੱਥੇ ਤੇ ਹੀ ਲੱਗੇਗਾ। ਸੋ ਬਾਬਾ ਰਾਜਾ ਰਾਜ ਸਿੰਘ ਨਾਲ ਗੱਲਬਾਤ ਕਰ ਰਹੇ ਸੀ ਕਿ ਕੱਲ 26 ਜਨਵਰੀ ਦਾ ਪ੍ਰੋਗਰਾਮ ਵੀ ਇਹ ਖਾਲਸਾ ਮਾਰਚ ਕੱਢਿਆ ਜਾਣਾ ਹੈ, ਉਹਦੇ ਵਿੱਚ ਵੀ ਹਾਜ਼ਰੀਆਂ ਭਰਨੀਆਂ ਹਨ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ। ਔਰ ਤੁਹਾਨੂੰ ਇੱਥੋਂ ਦੀਆਂ ਸਾਰੀਆਂ ਲਾਈਵ ਤਸਵੀਰਾਂ ਦਿਖਾਉਂਦੇ ਰਵਾਂਗੇ। ਜੁੜੇ ਰਹੋ Akaal Channel ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।